ਆਪ ਸਰਕਾਰ ਤੁਹਾਡੇ ਦੁਆਰ। ਇਸ ਮੁਹਿੰਮ ਦੌਰਾਨ ਆਪ ਸਰਕਾਰ ਵੱਲੋਂ ਘਰ ਘਰ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਹਨ। ਹਰ ਪਿੰਡ ਦੇ ਵਿਕਾਸ ਨੂੰ ਜੰਗੀ ਪੱਧਰ ਤੇ ਕੀਤਾ ਜਾ ਰਿਹਾ ਹੈ। ਵਿਧਾਨ ਸਭਾ ਹਲਕਾ ਖਰੜ ਤੋਂ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਵੱਲੋਂ ਆਪਣੇ ਹਲਕੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਤੇ ਕਈ ਕਰੋੜਾਂ ਦੇ ਪ੍ਰੋਜੈਕਟ ਚਾਲੂ ਕਰਾਏ। ਪੀਣ ਵਾਲੀ ਪਾਣੀ ਦੀ ਸਮੱਸਿਆ ਹੋਵੇ, ਨਾਲੀ ਦੀ ਸਮੱਸਿਆ ਹੋਵੇ, ਕੋਈ ਮਾਲ ਮਹਿਕਮੇ ਦੀ ਸਮੱਸਿਆ ਹੋਵੇ ਜਾਂ ਕਿ ਹੋਰ ਸਮ- ਲੋਕਾਂ ਨੂੰ ਦੁੱਖ ਤਕਲੀਫਾਂ ਹਨ, ਉਹ ਸੁਣੀਆਂ ਗਈਆਂ। ਕਈ ਤਾਂ ਮੌਕੇ ਤੇ ਵੀ ਹੱਲ ਕਰ ਦਿੱਤਾ ਗਿਆ। ਉਹਨਾਂ ਦੇ ਨਾਲ ਨਵਦੀਪ ਸੈਣੀ, ਚੇਅਰਮੈਨ ਹਰੀਸ਼ ਰਾਣਾ ਤੇ ਹੋਰ ਕਈ ਆਗੂ ਨਾਲ ਸਨ। ਆ ਤੁਹਾਨੂੰ ਦਿਖਾਉਂਦੇ ਆ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿ ਰਹੇ ਨੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ।
ਚਾਹੇ ਰਾਸ਼ਨ ਕਾਰਡ ਨੇ ਜਿਹੜੇ ਕੱਟੇ ਵੀ ਗਏ ਸੀ ਪਹਿਲਾਂ, ਉਹ ਸਾਰੇ ਬਹਾਲ ਕਰ ਦਿੱਤੇ ਗਏ ਨੇ, ਚਾਹੇ ਉਹ ਮਾਲ ਡਿਪਾਰਟਮੈਂਟ ਦੀਆਂ ਮੁਸ਼ਕਲਾਂ ਨੇ, ਸਾਰੇ ਦੇ ਸਾਰੇ ਡਿਪਾਰਟਮੈਂਟ ਲੋਕਾਂ ਦੇ ਵਿੱਚ ਉਹਨਾਂ ਦੇ ਪਿੰਡ ਆਉਂਦੇ ਆ ਅਤੇ ਪਿੰਡ ਦੇ ਵਿੱਚ ਉਸੇ ਵੇਲੇ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਦਾ ਹੱਲ ਹੈ, ਕੋਈ ਕਾਰਡ ਦੀ ਬਹਾਲੀ ਹੈ, ਕੋਈ ਹੋਰ ਦਿੱਕਤ ਆ ਰਹੀ ਹੈ, ਰਜਿਸਟਰੀਆਂ ਦੇ ਵਿੱਚ ਕੋਈ ਮੁਸ਼ਕਲ ਆ, ਉਸੇ ਵੇਲੇ ਜਿਹੜੇ ਸਾਰੇ ਅਫਸਰ ਬੈਠ ਕੇ, ਹਰ ਡਿਪਾਰਟਮੈਂਟ ਦਾ ਬੰਦਾ ਜਿਹੜਾ ਇੱਥੇ ਬੈਠਾ।
ਹੂੰ। ਕਿਸੇ ਵੀ ਡਿਪਾਰਟਮੈਂਟ ਤੇ ਰਿਲੇਟਡ ਹੋਵੇ।
ਅਤੇ ਬਾਕੀ ਲੋਕਾਂ ਦੀਆਂ ਹੁਣ ਮੁਸ਼ਕਲਾਂ ਜਿਹੜੀਆਂ ਉਹ ਪਿੰਡੋਂ ਪਿੰਡ ਜਾ ਕੇ ਅਸੀਂ ਬਹੁਤ ਸਾਰੇ ਕੰਮ ਆ ਜਿਹੜੇ ਉਹ ਕਰਵਾ ਰਹੇ ਹਾਂ, ਬਹੁਤ ਸਾਰੇ ਕਰਵਾਏ ਜਾ ਚੁੱਕੇ ਆ ਅਤੇ ਜਿਹੜੇ ਕੁਛ ਕੰਮ ਰਹਿੰਦੇ ਨੇ ਉਹਨਾਂ ਨੂੰ ਵੀ ਜਿਹੜਾ ਅਸੀਂ ਲੀਹ ਉੱਤੇ ਪਾ ਰਹੇ ਹਾਂ।
ਠੀਕ ਹੈ। ਕਿਹੜੇ ਕਿਹੜੇ ਪਿੰਡ 'ਚ ਤੁਸੀਂ ਅੱਜ ਜਾ ਰਹੇ ਹੋ, ਕਿਹੜੇ ਜਾਂ ਪੂਰੇ ਹਲਕੇ 'ਚ ਹੀ ਅੱਜ ਆਪਣੇ ਜਾ ਰਹੇ ਹੋ?
ਅੱਜ ਹਸਨਪੁਰ ਹੈ ਜੀ, ਬਰੌਲੀ ਹੈ ਅਤੇ ਇਹ ਪਿੰਡਾਂ ਦਾ ਦੌਰਾ ਅਸੀਂ ਅੱਜ ਕਰ ਰਹੇ ਹਾਂ।
ਠੀਕ ਹੈ। ਹੂੰ। ਪਿਛਲੇ ਜਿਹੜੇ ਅ, ਮੁਲਾਕਾਤ ਕਰਕੇ ਆਏ ਹੋ ਲੋਕਾਂ ਨੂੰ, ਕਿੰਨਾ ਕੁ ਕਿੰਨੇ ਕੁ ਲੋਕ ਮਿਲੇ ਜਾਂ ਕਿੰਨੀਆਂ ਕੁ ਮੁਸ਼ਕਲਾਂ ਤੁਹਾਨੂੰ ਲੱਗਦਾ ਹੱਲ ਹੋਈਆਂ?
ਦੇਖੋ, ਕੱਲ੍ਹ ਮੈਂ ਸਿੰਘਾਂ ਦੇ ਵੀ ਗਈ ਸੀ, ਉੱਥੇ ਅਸੀਂ ਲਗਭਗ ਪਝੱਤਰ ਲੱਖ ਦੇ ਜਿਹੜੇ ਕੰਮ ਨੇ ਉਹ ਔਨ ਗਰਾਊਂਡ ਕਰਵਾਏ ਨੇ, ਕਰੋੜ ਦੇ ਤਕਰੀਬਨ।
ਠੀਕ ਹੈ ਜੀ।
ਅਤੇ ਮੁਸ਼ਕਲਾਂ ਲੋਕਾਂ ਦੀਆਂ ਬੇਸਿਕ ਮੁਸ਼ਕਲਾਂ ਨੇ ਜਿਹੜੀਆਂ ਗਲੀਆਂ ਚਾਹੇ ਨਾਲੀਆਂ ਨੇ, ਸੀਵਰੇਜ ਦੀ ਮੁਸ਼ਕਲ ਹੈ, ਪੀਣ ਵਾਲੇ ਪਾਣੀ ਦੀ ਹੈ, ਦੋ ਜਿੱਦਾਂ ਉੱਥੇ ਅਸੀਂ ਟਿਊਬਵੈੱਲ ਲਗਵਾ ਰਹੇ ਹਾਂ, ਪਾਸ ਕਰਵਾ ਲਏ ਆ। ਅਤੇ ਇਹ ਜਿਹੜੀਆਂ ਮੁਸ਼ਕਲਾਂ ਮੁੱਢਲੀਆਂ ਸਹੂਲਤਾਵਾਂ ਨੇ, ਬਹੁਤ ਸਾਰੇ ਪਿੰਡਾਂ 'ਚ ਖੇਡਾਂ ਦੇ ਮੈਦਾਨ ਆ ਜਿਹੜੇ ਬਣ ਕੇ ਤਿਆਰ ਹੋ ਗਏ ਨੇ, ਬਹੁਤ ਸਾਰੇ ਸੀਵਰੇਜ ਪਲਾਟ ਆ ਜਿਹੜੇ ਅਸੀਂ ਲਗਾ ਰਹੇ ਹਾਂ। ਅਤੇ ਬਾਕੀ ਜਦੋਂ ਲੋਕਾਂ 'ਚ ਬੈਠੀਦਾ ਨਾ, ਉਦੋਂ ਜ਼ਿਆਦਾ ਸਮਝ ਆਉਂਦੀ ਹੈ ਵੀ ਕਈ ਵਾਰੀ ਕਿਸੇ ਦੀ ਇਹੋ ਜਿਹੀ ਵੀ ਮੁਸ਼ਕਲ ਹੁੰਦੀ ਹੈ ਜਿਹੜੀ ਬੈਠ ਕੇ ਸਮਝ ਆਉਂਦੀ ਹੈ ਵੀ ਕਿੱਥੇ ਦਿੱਕਤ ਆ ਰਹੀ ਹੈ।
ਹੂੰ
ਕੋਈ ਵੱਡੀਆਂ ਦਿੱਕਤਾਂ ਨਹੀਂ ਹੁੰਦੀਆਂ, ਸੜਕਾਂ ਦੀ ਦਿੱਕਤ ਇੱਕ ਕਾਫੀ ਹੈਗੀ ਹੈ, ਸੜਕਾਂ ਅਸੀਂ ਪਾ ਕੇ ਭੇਜੀਆਂ ਹੋਈਆਂ ਉੱਪਰ, ਅਤੇ ਕੁਛ ਜਿਹੜਾ ਆਰ ਡੀ ਐਫ ਦਾ ਫੰਡ ਰੁਕਿਆ ਹੋਇਆ ਉਹਦੇ ਕਰਕੇ ਦਿੱਕਤਾਂ ਵੀ ਆ ਰਹੀਆਂ ਨੇ, ਪਰ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਨਾ ਕਿਸੇ ਤਰੀਕੇ ਹਰ ਮੁਸ਼ਕਲ ਦਾ ਜਿਹੜਾ ਹੱਲ ਆ ਉਹ ਲੱਭ ਲਿਆ ਜਾਵੇ।
ਹੂੰ
ਕੋਈ ਐਸੀ ਮੁਸ਼ਕਲ ਹੈ ਨਹੀਂ ਜਿਹੜੀ ਅਸੀਂ ਹੱਲ ਨਹੀਂ ਕਰ ਸਕਦੇ।
ਟੂਰਿਜ਼ਮ ਤੇ ਰਿਲੇਟਡ ਵੀ ਤੁਹਾਨੂੰ ਲੱਗਦਾ ਕਿ ਕਿਸ ਤਰੀਕੇ ਦਾ ਡਿਪਾਰਟਮੈਂਟ ਕੰਮ ਕਰ ਰਿਹਾ ਹੈ, ਉਸ ਦੇ ਬਾਰੇ ਜੇ ਜਾਣਕਾਰੀ?
ਦੇਖੋ ਜੀ, ਟੂਰਿਜ਼ਮ ਦੇ ਵਿੱਚ ਬਹੁਤ ਮਿਹਨਤ ਕਰ ਰਹੇ ਹਾਂ ਅਤੇ ਟੂਰਿਜ਼ਮ ਸੈਕਟਰ ਦੇ ਵਿੱਚ ਇਨਵੈਸਟਮੈਂਟਸ ਨੇ ਜਿਹੜੀਆਂ ਬਹੁਤ ਅੱਛੀਆਂ ਪ੍ਰਪੋਜ਼ ਹੋ ਰਹੀਆਂ ਨੇ, ਜਲਦੀ ਜਿਹੜੀਆਂ ਗਰਾਊਂਡ ਉੱਤੇ ਦੇਖਣ ਨੂੰ ਮਿਲਣੀਆਂ ਨੇ। ਜਿਹੜੇ ਅਸੀਂ ਮੇਲੇ ਕਰਵਾ ਰਹੇ ਹਾਂ ਬੜੇ ਸਕਸੈਸਫੁਲ ਗਏ ਅਤੇ ਜਿੰਨੀ ਉਮੀਦ ਸੀ ਉਹ ਤੋਂ ਜ਼ਿਆਦਾ ਜਿਹੜਾ ਲੋਕਾਂ ਨੇ ਹੁੰਗਾਰਾ ਦਿੱਤਾ।
ਹੂੰ
ਪੰਜਾਬ ਮੇਲਿਆਂ ਦੀ ਧਰਤੀ ਹੈ ਅਤੇ ਮੈਂ ਲੋਕਾਂ ਦਾ ਧੰਨਵਾਦ ਕਰੂੰਗੀ, ਚਾਹੇ ਉਹ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਸੀ, ਚਾਹੇ ਫਿਰੋਜ਼ਪੁਰ ਦੇ ਵਿੱਚ ਬਸੰਤ ਦਾ ਮੇਲਾ ਸੀ, ਚਾਹੇ ਮਾਨਸਾ ਦੇ ਵਿੱਚ ਸੀ, ਚਾਹੇ ਮਲੇਰਕੋਟਲੇ 'ਚ ਕਰਵਾਇਆ। ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਲੋਕਾਂ ਨੇ ਜਿਹੜੀ ਦਸ ਹਜ਼ਾਰ ਤੋਂ ਪੰਦਰਾਂ ਪੰਦਰਾਂ ਹਜ਼ਾਰ ਲੋਕਾਂ ਨੇ ਜਿਹੜੀ ਸ਼ਮੂਲੀਅਤ ਕਰਕੇ ਉਹਨਾਂ ਮੇਲਿਆਂ ਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ ਅਤੇ ਹੋਰ ਹੌਸਲੇ ਨਾਲ ਜਿਹੜੇ ਅਗਲੇ ਵੀ, ਕਿਉਂਕਿ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਫੈਸਟੀਵਲ ਕਰਵਾ ਰਹੇ ਹਾਂ ਅਤੇ ਹੋਰ ਇਨਵੈਸਟਮੈਂਟਸ ਆ ਰਹੀਆਂ ਨੇ, ਪ੍ਰੋਜੈਕਟਸ ਆ ਰਹੇ ਨੇ, ਅਮਿਊਜ਼ਮੈਂਟ ਪਾਰਕ ਆ ਰਹੇ ਨੇ ਪੰਜਾਬ 'ਚ।
ਠੀਕ ਹੈ। ਆਪਣੇ ਹਲਕੇ ਦੇ ਕਿੰਨੇ ਪਿੰਡ ਕਵਰ ਕਰੋਗੇ ਇਸ ਸਕੀਮ ਤਹਿਤ ਜਿਹੜੀ ਆਪ ਦੀ ਸਰਕਾਰ ਆਪ ਦੇ?
ਸਾਰੇ ਪਿੰਡ ਏ ਟੂ ਜ਼ੀ, ਇੱਕ ਸੌ ਸੱਤਰ ਪਿੰਡ, ਪੂਰੇ ਇੱਕ ਇੱਕ ਪਿੰਡ, ਬਹੁਤ ਸਾਰੇ ਪਿੰਡਾਂ 'ਚ ਅਸੀਂ ਜਾ ਚੁੱਕੇ ਹਾਂ, ਲਗਭਗ ਚਾਲੀ ਪਿੰਡਾਂ 'ਚ, ਅਤੇ ਬਾਕੀ ਜਿਹੜੇ ਰਹਿੰਦੇ ਪਿੰਡ ਆ ਸਾਰੇ ਪਿੰਡਾਂ ਨੂੰ ਟਾਰਗੇਟ ਕਰਕੇ ਉੱਥੇ ਜਾ ਕੇ ਮੁਸ਼ਕਲਾਂ ਹੱਲ ਵੀ ਕਰਾਂਗੇ, ਨਵੀਆਂ ਵੀ ਜਿਹੜੀਆਂ ਉਹਨਾਂ ਦੀਆਂ ਦਿੱਕਤਾਂ ਉਹ ਸੁਣਾਂਗੇ।
ਠੀਕ ਹੈ, ਠੀਕ ਠੀਕ ਹੈ।
ਅਤੇ ਧੰਨਵਾਦ ਕਰਦੀ ਹਾਂ ਮੈਂ ਖਰੜ ਹਲਕੇ ਦੇ ਸਾਰੇ ਲੋਕਾਂ ਦਾ ਉਹਨਾਂ ਦੇ ਸਹਿਯੋਗ ਲਈ।